ਅੱਜ ਸੱਬਾ ਵੀਰਾ ਨੀ ਮੈਂ ਕਰਕੇ ਫਲਾਈ ਆਵਾਂ, ਉਹਨਾਂ ਦੀ ਸਿਸਟਰ ਨੇ ਆਉਣਾ ਟੈਟੂ ਕਰਵਾਉਣ।
ਸੋ ਰਾਹੁਲ ਦੇ ਨਾਂ ਤੇ ਇੱਕ ਬੋਲੀ ਪਾ ਦਿੰਨੇ ਆ। ਹੋ ਵਗਦੀ ਰਾਵੀ ਪਈ ਕਰਦੀ ਕਲੋਲਾਂ, ਰਾਹੁਲ ਵਾਜਾਂ ਮਾਰੇ ਨੀ ਮੈਂ ਹਾਂਜੀ ਹਾਂਜੀ ਬੋਲਾਂ, ਰਾਹੁਲ ਵਾਜਾਂ।
So hello everyone, welcome to our channel Rahul Behal art. So ਅੱਜ ਆਪਣੇ ਲਈ ਹੈ ਟੈਟੂ ਡੇ, ਕਿਉਂਕਿ ਅੱਜ ਟੈਟੂ ਦਸ ਵੱਜ ਚੁੱਕੇ ਹੈ, ਟੈਟੂ ਆਉਣ ਵਾਲਾ ਹੈ, ਵੀਰੇ ਦਾ ਫੋਨ ਆ ਚੁੱਕਿਆ ਹੈ। ਤੇ ਅੱਜ ਆਪਣੇ ਲਈ ਇੱਕ ਹੋਰ ਸਪੈਸ਼ਲ ਟੈਟੂ ਵੀ ਹੈਗਾ। ਅੱਜ ਸੱਬਾ ਵੀਰਾ ਜੋ ਕਿ ਸਿੰਗਰ ਹੈ, ਪੰਜਾਬੀ ਸਿੰਗਰ ਬਹੁਤ ਫੇਮਸ, ਨੀ ਮੈਂ ਕਰਕੇ ਫਲਾਈ ਆਵਾਂ ਉਹ ਵਾਲੇ Song ਵਾਲੇ, ਉਹਨਾਂ ਦੀ ਸਿਸਟਰ ਨੇ ਆਉਣਾ ਟੈਟੂ ਕਰਵਾਉਣ। ਸੋ ਆਪਾਂ ਉਹ ਪੂਰਾ ਵਲੌਗ ਉਹਨਾਂ ਦਾ ਸ਼ੂਟ ਕਰਾਂਗੇ, ਸੋ ਤੁਹਾਨੂੰ ਦਿਖਾਵਾਂਗੇ, ਜਰੂਰ ਦੇਖਿਓ। ਸੋ ਚਲਿਏ ਸ਼ੁਰੂ ਕਰਦੇ ਹਾਂ। ਆਪਾਂ ਟੈਟੂ ਕਰਨ ਲੱਗੇ ਆ ਅੱਜ, ਥੋੜਾ ਜਿਹਾ ਯੂਨੀਕ ਟੈਟੂ ਹੈ, ਜੁਆਇੰਟਡ ਟੈਟੂ ਹੈ ਨਹੀਂ ਹੈ, ਮਲਟੀਪਲ ਟੈਟੂ ਹੈਗੇ ਆ, ਇੰਡੀਵਿਜੂਅਲ ਟੈਟੂ ਹੈ, ਥੋੜੀ ਥੋੜੀ ਸਪੇਸ 'ਚ ਪਾ ਕੇ ਕਰਾਂਗੇ, ਬਾਕੀ ਸੋਹਣੇ ਲੱਗਣਗੇ। ਵੇਖਦੇ ਆ ਕੀ ਬਣਦਾ। ਨੋ ਮੈਡ ਪੀਪਲ। ਸੋ ਆਪਾਂ ਸਟਾਰਟ ਕਰਤਾ ਟੈਟੂ, ਹੁਣ ਸਟਾਰਟ ਕਰਨ ਲੱਗੇ ਆ ਟੈਟੂ। ਤੇ ਪਲੇਸਮੈਂਟ ਤੁਸੀਂ ਦੇਖ ਸਕਦੇ ਹੋ, ਆਪਾਂ ਬਹੁਤ ਵੱਖਰੀ ਵੱਖਰੀ ਲਵਾਈ ਹੈ ਵੀਰੇ ਨੇ। ਮਲਟੀਪਲ ਟੈਟੂ ਆ, ਹਲੇ ਹੋਰ ਵੀ ਬਣਾਉਣੇ ਆ, ਉਹ ਵਿੱਚ ਵਿੱਚ ਆਪਾਂ ਚੋਇਸ ਚੂਜ਼ ਕਰੀ ਜਾਵਾਂਗੇ ਕਿ ਕਿਹੜਾ ਬਣਾਉਣਾ ਹੈ। ਪਹਿਲਾਂ ਇਹ ਕਰਦੇ ਆਪਾਂ ਸਟਾਰਟ। ਸੋ ਫਾਈਨਲੀ ਗਾਇਜ਼ ਆਪਣਾ ਟੈਟੂ ਡਨ ਹੋ ਗਿਆ ਆ ਤੇ ਤੁਸੀਂ ਵੇਖ ਸਕਦੇ ਹੋ ਵੀਰੇ ਨੇ ਬਹੁਤ ਯੂਨੀਕ ਜਿਹਾ ਕਨਸੈਪਟ ਕਰਾਇਆ। ਹਰ ਇੱਕ ਚੀਜ਼ ਦਾ ਆਪਦਾ ਆਪਦਾ ਮੀਨਿੰਗ ਹੈ। ਜੋ ਇੱਧਰਲਾ ਪੋਰਸ਼ਨ ਹੈ ਮਹੀਨੇ ਡੇਢ ਮਹੀਨੇ ਬਾਅਦ ਕੰਪਲੀਟ ਕਰਾਉਣਗੇ, ਜਦੋਂ ਇਹ ਹੀਲ ਹੋ ਜਾਣਗੇ ਸਾਰੇ। ਟਾਈਮ ਸਾਨੂੰ ਵਾਵਾ ਲੱਗ ਗਿਆ, ਟਾਈਮ ਸਾਨੂੰ ਚਾਰ ਪੰਜ ਘੰਟੇ ਲੱਗ ਗਏ ਆਰਾਮ ਨਾਲ। ਇਹ 'ਚ ਸੋਚਣ ਦਾ ਟਾਈਮ ਲੱਗ ਜਾਂਦਾ ਕੀ ਕੀ ਬਣਾਉਣਾ ਹੈ ਹਰ ਇੱਕ ਚੀਜ਼ ਦਾ, ਤੇ ਇੰਡੀਵਿਜੂਅਲ ਸਾਰਿਆਂ ਦੀ ਪਲੇਸਮੈਂਟ ਕਰਨੀ ਵਧੀਆ ਤਰੀਕੇ ਨਾਲ। ਸੋ ਟੈਟੂ ਬਹੁਤ ਵਧੀਆ ਲੱਗਿਆ ਮੈਨੂੰ ਪਰਸਨਲੀ। ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਚੰਡੀਗੜ੍ਹ ਤੋਂ ਆਏ ਆ ਬਾਈ, ਸੱਚ ਚੰਡੀਗੜ੍ਹ ਤੋਂ ਆਏ ਨਾ?
ਹਾਂਜੀ।
ਤੇ ਕਿਵੇਂ ਲੱਗਿਆ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਵੀਰੇ, ਫਸਟ ਵਾਰ ਵਿਜ਼ਿਟ ਕੀਤਾ, ਫੁੱਲ ਸੈਟਿਸਫੈਕਸ਼ਨ ਹੈ, ਬਹੁਤ ਅੱਛੇ ਟੈਟੂਜ਼ ਹੈ।
ਸੈਟੀਸਫਾਈਡ ਚਾਹੀਦਾ ਕੰਮ ਆਪਾਂ ਨੂੰ। ਚਲੋ ਇਹਨੂੰ ਕਰਦੇ ਹਾਂ ਹੁਣ ਰੈਪ। ਸੋ ਵੀਰੇ ਨੇ ਕਰਵਾਇਆ ਮਿਊਜ਼ਿਕ ਦਾ ਲੋਗੋ, ਟ੍ਰਿਪਲ ਫਾਈਵ ਕੀ ਦਾ, broken sword, make it happen, balance, positive heart, ਕਿਹੜੀ ਆਈ ਹੈ ਡੈਵਿਲ ਡਿਵਾਈਨ।
ਡਿਵਾਈਨ।
ਹਾਂਜੀ, ਸੋ ਸੱਬੇ ਵੀਰੇ ਦੇ ਜੋ ਸਿਸਟਰ ਹੈ ਉਹਨਾਂ ਨੂੰ ਆਪਣਾ ਘਰ ਨਹੀਂ ਪਤਾ, ਸੋ ਇਸ ਲਈ ਆਪਾਂ ਬਾਹਰ ਚੱਲਦੇ ਹਾਂ ਤੇ ਉਹਨਾਂ ਨੂੰ ਲੈ ਕੇ ਆਉਂਦੇ ਹਾਂ। ਉਹਨਾਂ ਦਾ ਆਪਣੇ ਨੂੰ ਕਾਲ ਆਇਆ, ਸੋ ਆਪਾਂ ਲੈ ਕੇ ਆਉਂਦੇ ਹਾਂ ਉਹਨਾਂ ਨੂੰ। ਹਾਂਜੀ, ਸੋ ਆਪਾਂ ਟੈਟੂ ਕਰਨ ਲੱਗੇ ਹਾਂ, ਬਹੁਤ ਸਪੈਸ਼ਲ ਹੈ। ਆ ਦੀਦੀ ਦੇ ਟੈਟੂ ਕਰਨ ਲੱਗੇ ਆ, ਨੂਰ ਨੇਮ ਦਾ। ਸਪੈਸ਼ਲਟੀ ਨੂਰ ਨੇਮ 'ਚ ਹੈਗੀ ਹੈ ਤੇ ਟੈਟੂ 'ਚ ਹੈ ਨਹੀਂ ਗੀ ਇੰਨੀ ਜਿੰਨੀ ਦੀਦੀ 'ਚ ਹੈ। ਦੀਦੀ ਹੈਗੇ ਆਪਣੇ ਸੱਬੇ ਵੀਰੇ ਦੀ ਸਿਸਟਰ ਤੇ ਉਹ ਆਪਣੇ ਭਾਜੀ ਹੈ। ਤੇ ਆਪਾਂ ਟੈਟੂ ਕਰਨ ਲੱਗੇ ਆ ਹੁਣ ਸਟਾਰਟ, ਤੇ ਦਿਖਾਉਂਦੇ ਆ ਤੁਹਾਨੂੰ ਟੈਟੂ ਰਿਜ਼ਲਟ। ਹੱਥ ਨਾ ਖਿੱਚਿਓ, ਕੁਛ ਨਹੀਂ ਹੋਣਾਗਾ, ਮੈਂ ਤੁਹਾਨੂੰ ਕੁਛ ਵੀ ਨਹੀਂ ਹੁੰਦਾ, ਮਤਲਬ ਜਸਟ ਡਰਿਓ ਨਾ।
ਹਾਂ, ਨਿੱਕੀ ਜਿਹੀ ਬਾਤ ਮੈਂ ਕਿਹਾ।
ਨਹੀਂ ਨਹੀਂ।
ਕਿਵੇਂ ਲੱਗੇ ਤੁਹਾਨੂੰ?
ਹਾਂ, ਬਹੁਤ ਪਿਆਰਾ, ਬਹੁਤ ਪਿਆਰਾ।
ਸੋ ਟੈਟੂ ਡਨ ਹੋ ਗਿਆ ਆਪਣਾ। ਸੋ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਟੈਟੂ, ਤੇ ਦੀਦੀ ਤੁਹਾਨੂੰ ਕਿਵੇਂ ਲੱਗਿਆ ਟੈਟੂ?
ਬਹੁਤ ਵਧੀਆ ਵੀਰ ਜੀ।
ਵਧੀਆ ਲੱਗਿਆ। ਬਾਂਹ ਛੋਟੀ ਜੀ ਬਾਂਹ ਤੇ ਟੈਟੂ ਬਣ ਗਿਆ ਵਾ। ਠੀਕ ਹੈ, ਠੀਕ ਹੈ, ਓਕੇ ਹੈ। ਸੋ ਡਨ ਆ, ਹੁਣ ਆਪਾਂ ਇਹਨੂੰ ਰੈਪ ਕਰਦੇ ਹਾਂ।
ਹਾਂਜੀ ਹਾਂਜੀ।
ਮੈਰਿਜ ਨੂੰ ਇੰਨੇ ਸਾਲ ਹੋ ਗਏ ਹੈ ਨਾ, ਤੁਸੀਂ ਕਦੇ ਸੋਚਿਆ ਹੀ ਰਾਹੀ ਟੈਟੂਜ਼ ਤੇ ਆਉਂਗੇ?
ਨਹੀਂ ਨਹੀਂ ਜੀ, ਕਦੇ ਨਹੀਂ ਸੋਚਿਆ ਸੀ।
ਰਾਹੀ ਟੈਟੂਜ਼ ਤੇ ਆਉਂਗੇ?
ਹਾਂਜੀ, ਹੁਣ ਤਾਂ ਆਵਾਂਗੇ।
ਬਹੁਤ ਘੈਂਟ ਕੰਮ ਹੈ ਜੀ।
ਬਹੁਤ ਘੈਂਟ ਕੰਮ ਹੈ ਕਹਿੰਦੇ, ਬਾਕੀ ਵਧੀਆ ਫਸਟ ਕਲਾਸ ਬਣਿਆ। ਠੀਕ ਹੈ, ਹੁਣ ਇਹਨੂੰ ਰੈਪ ਕਰ ਦੇਣਾ।
ਪਤਾ ਵੀ ਕੋਈ ਚੀਜ਼ ਬਣੀ ਹੈ ਨਾ।
ਆਹ ਕਰ ਲਈਏ ਇਹਦਾ, ਖੜ ਜਾ।
ਪੂਰੀ ਵਧੀਆ ਪੂਰੀ। ਮੈਂ ਤਾਂ ਦੇਖ ਕੇ ਹੈਰਾਨ। ਸਫਾਈ ਕਾਫੀ ਹੈ ਨਾ ਹੱਥ ਦੀ, ਪੂਰੀ ਪਲੇਨ, ਪੂਰੀ ਕਲੀਅਰ ਦਿਸ ਰਹੀ ਹੈ।
ਹਾਂ, ਪੂਰੀ ਉਹ ਫੋਟੋ ਇੱਕ ਰਾਤ 'ਚ ਬਣਾਈ ਸੀ ਇੱਕ ਦੂਜੇ ਵਿੱਚ।
ਹਾਂ, ਇਹਨਾਂ ਦੀ ਫੋਟੋ, ਇਹਨਾਂ ਦੀ ਪਿਕ ਕਿੰਨੀ ਸੋਹਣੀ ਆਈ ਹੈ ਨਾ।
ਹਾਂ ਹਾਂ,
ਉਹਦੇ ਕਹਿੰਦਾ ਕੁਝ ਲਫ਼ਜ਼ ਹੀ ਨਹੀਂ ਕਹਿਣ ਨੂੰ।
ਵਧੀਆ ਲੱਗਿਆ ਘਰੇ ਅੱਜ ਆ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਸਾਨੂੰ ਬਹੁਤ ਖੁਸ਼ੀ ਹੋਈ ਤੁਹਾਨੂੰ ਘਰੇ ਤੁਸੀਂ ਆਏ, ਸੱਚੀ ਗੱਲ ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂਜੀ, ਸਾਨੂੰ ਵੀ ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ।
ਪਰਮਾਤਮਾ ਖੁਸ਼ ਰੱਖੇ ਤੁਹਾਨੂੰ, ਜੋੜੀ ਬਣਾਈ ਰੱਖੇ, ਐ ਸਦਾ ਖੁਸ਼ ਰਹੋ ਤੇ ਤਰੱਕੀਆਂ ਕਰੋ,
ਹਾਂਜੀ ਹਾਂਜੀ।
Thank
ਹਾਂਜੀ, thank you.
ਬਹੁਤ ਤਰੱਕੀਆਂ ਹੋਣੀਆਂ ਤੁਹਾਡੀਆਂ ਤੇ।
ਆ ਲੈ, ਬਹੁਤ ਘੈਂਟ ਕੰਮ ਆ ਬਾਈਆਂ ਦਾ, ਬਹੁਤ
ਗੋਡ ਬਲੈਸ you.
Thank you.
ਘੈਂਟ।
ਹਾਂਜੀ, ਸੋ ਇਹ ਸਾਡੀ ਫੈਮਿਲੀ ਹੈ, ਠੀਕ ਹੈ, ਛੋਟੀ ਜੀ, ਤੇ ਭਾਜੀ ਕੁਝ ਬੋਲਣਗੇ।
ਸੋ Rahul Behal ਆਰਟਸ, ਬਹੁਤ ਵਧੀਆ ਕੰਮ ਆ ਬਾਈ ਦਾ, thank you. ਦੋ ਕੁ ਲੈਣਾ। ਹੋ ਦਿਲ ਲੁੱਟ ਲੈਂਦੀਆਂ ਅੱਖਾਂ ਕਿਸੇ ਲਟੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਹੋ ਨੱਕ ਦਾ ਕੋਕਾ ਕੰਨ ਦੀ ਵਾਲੀ ਬਾਲੀ ਸੋਹਣੀ ਐ, ਹਾਣ ਦੀਏ ਹਾਏ ਹਾਏ ਹਾਏ, ਹਾਣ ਦੀਏ ਤੂੰ ਸੋਹਣੀ ਨੀ ਹਾਏ ਬਾਲੀ ਸੋਹਣੀ ਐ, ਹਾਣ ਦੀਏ ਤੂੰ ਸੋਹਣੀ ਨੀ ਹਾਏ ਬਾਲੀ ਸੋਹਣੀ ਐ। Thank you.
ਬਹੁਤ ਸੋਹਣਾ।
ਬਹੁਤ ਸੋਹਣਾ, ਬਹੁਤ ਵਧੀਆ ਲੱਗਿਆ ਸਾਨੂੰ ਮਿਲ ਕੇ।
ਸੋ ਰਾਹੁਲ ਦੇ ਨਾਂ ਤੇ ਇੱਕ ਬੋਲੀ ਪਾ ਦਿੰਨੇ ਆ। ਹੋ ਵਗਦੀ ਰਾਵੀ ਪਈ ਕਰਦੀ ਕਲੋਲਾਂ, ਵਗਦੀ ਰਾਵੀ ਪਈ ਕਰਦੀ ਕਲੋਲ, ਰਾਹੁਲ ਵਾਜਾਂ ਮਾਰੇ ਬਈ ਰਾਹੁਲ ਵਾਜਾਂ ਮਾਰੇ, ਰਾਹੁਲ ਵਾਜਾਂ ਮਾਰੇ ਬਈ ਰਾਹੁਲ ਵਾਜਾਂ ਮਾਰੇ, ਰਾਹੁਲ ਵਾਜਾਂ ਮਾਰੇ ਨੀ ਮੈਂ ਹਾਂਜੀ ਹਾਂਜੀ ਬੋਲਾਂ, ਰਾਹੁਲ ਵਾਜਾਂ ਮਾਰੇ ਨੀ ਮੈਂ ਹਾਂਜੀ ਹਾਂਜੀ ਬੋਲਾਂ। Thank you.
Thank you so much. So ਚੱਲਦੇ ਹਾਂ ਹੁਣ। ਹਾਂਜੀ, ਸੋ ਆਪਾਂ ਟੈਟੂ ਇੱਕ ਹੋਰ ਡਨ ਕਰਤਾ ਆ, ਤੇ ਟੈਟੂ ਆਪਾਂ ਦਿਖਾਉਣਾ ਨਹੀਂਗਾ, ਥੋੜਾ ਜਿਹਾ ਪ੍ਰਾਈਵੇਟ ਟੈਟੂ ਆ। ਟੈਟੂ ਬਹੁਤ ਵਧੀਆ ਬਣਿਆ। ਕਿਵੇਂ ਲੱਗਿਆ ਤੁਹਾਨੂੰ ਟੈਟੂ? ਬਹੁਤ ਵਧੀਆ ਬਣਿਆ। ਤੇ ਬਾਈ ਤੋਂ ਸਬਸਕ੍ਰਾਈਬ ਕਰਾਤਾ ਆਪਾਂ ਆਪਣਾ ਚੈਨਲ। ਸੋ ਆਪਾਂ ਹੁਣ ਰੋਟੀ ਰੋਟੀ ਖਾ ਕੇ ਤੇ ਫਿਰ ਡਰਾਇੰਗ ਕਰਨ ਬੈਠਾਂਗੇ। ਸੋ ਆਪਣੇ ਅੱਜ ਅੱਜ ਦਸ ਟੈਟੂ ਹੋ ਗਏ ਸਾਡੇ। ਸੋ ਤੀਜਾ ਟੈਟੂ ਲਾਸਟ ਟੈਟੂ ਬਣਿਆ ਬਾਈ, ਕਿਸੇ ਨੇ ਬਣਾਇਆ ਅਨਨੋਨ ਨੇ, ਬਾਈ ਨੂੰ ਪਤਾ ਨਹੀਂ ਸੀ ਮੇਰਾ ਪਹਿਲਾਂ। ਤੇ ਦੇਖ ਲਓ ਤੁਸੀਂ ਕੀ ਬਣਾਇਆ ਇਸ ਬਾਈ ਦੇ, ਹਨਾ। ਸੋ ਇਹ ਆਪਣਾ ਟੈਟੂ, ਫਰਕ ਤੁਹਾਨੂੰ ਦਿਸਦਾ ਹੋਣਾ, ਤਾਂ ਹੀ ਰੇਟ ਦਾ ਵੀ ਬਹੁਤ ਫਰਕ ਹੁੰਦਾ। ਪਲੀਜ਼ ਨਾ ਫਸਿਆ ਕਰੋ ਬਈ ਇਹੋ ਜਿਹੇ, ਆਪਦਾ ਕੰਮ ਦੇਖੋ, ਉਹਨਾਂ ਦੀ ਆਈਡੀ ਖੋਲੋ ਬੰਦਿਆਂ ਦੀ, ਟੈਟੂ ਦਾ ਕੰਮ ਦੇਖੋ, ਜੇ ਤੁਹਾਨੂੰ ਪਸੰਦ ਆਉਂਦਾ, ਰੇਟ ਫਿਕਸ ਹੁੰਦਾ ਤਾਂ ਹੀ ਜਾਓ ਉਹਨਾਂ ਕੋਲੇ। ਐ ਜਾ ਕੇ ਆਪਾਂ ਕਿਸੇ ਕੋਲੇ ਬਹਿ ਜਾਈਏ, ਅਗਲਾ ਐ ਬਣਾ ਦਿੰਦਾ, ਅਗਲੇ ਨੂੰ ਤਾਂ ਚਲੋ ਗਾਲਾਂ ਕੱਢ ਲਾਂਗੇ ਆਪਾਂ, ਪਰ ਇਹ ਕੀ, ਇਹਦਾ ਕੀ ਹੋਊਗਾ? ਕੁਝ ਵੀ ਨਹੀਂ ਹੋਣਾ। ਬਾਹਾਂ ਨਾ ਖਰਾਬ ਕਰਾਓ। ਸੋ ਗਾਇਜ਼, ਅੱਜ ਸੀ ਟੈਟੂ ਆਪਣੇ ਕੋਲੇ, ਤੁਹਾਨੂੰ ਦੇਖ ਹੀ ਲਿਆ ਤੁਸੀਂ ਵਲੌਗ 'ਚ। ਸੋ ਡਰਾਇੰਗ ਕਰਨ ਦਾ ਆਪਾਂ ਨੂੰ ਟਾਈਮ ਨਹੀਂ ਲੱਗਿਆ, ਬਾਕੀ ਡਰਾਇੰਗ ਥੋੜੀ ਬਹੁਤ ਮੈਂ ਹੁਣ ਕਰ ਲੂੰਗਾ, ਉਹ ਵਲੌਗ 'ਚ ਨਹੀਂ ਆਣੀ, ਬਟ ਕਿਉਂਕਿ ਦੀਪੂ ਨੇ ਵਲੌਗ ਬੁੱਕ ਖੋਲਣਾ ਵਾਲੇ ਕਰਨਾ ਆ। ਵੈਰੀ ਗੁੱਡ, ਇਹ ਐਡਿਟ ਕਰ ਰਿਹਾ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਸਾਡੇ ਆਉਣ ਵਾਲੇ ਵਲੌਗਸ ਲਈ ਸਾਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ। ਸੋ ਬਣੇ ਰਹੋ ਸਾਡੇ ਨਾਲ, ਅੱਗੇ ਬਹੁਤ ਘੈਂਟ ਘੈਂਟ ਵਲੌਗ ਆਉਣੇ ਆ। ਸੋ ਗੁਲਾਬ ਸਿੱਧੂ ਬਾਈ ਵਾਲੀ ਜਿਹੜੀ ਵੀਡੀਓ ਹੈਗੀ ਆ, ਉਹਨਾਂ ਦੇ ਘਰੇ ਗਏ ਸੀ ਆਪਾਂ, ਉਹ ਮਿਲੇ ਨਹੀਂ ਸੀ। ਬਹੁਤ ਵਧੀਆ ਉਹਦਾ ਰਿਵਿਊ ਆ ਰਿਹਾ, ਬਹੁਤ ਵਧੀਆ ਵਿਊਜ਼ ਆ ਰਹੇ ਆ ਤੇ ਬਹੁਤ ਵਧੀਆ ਪਿਆਰ ਮਿਲ ਰਿਹਾ। ਸੋ ਉਹ ਵੀਡੀਓ ਥੋੜੀ ਜੀ ਵਧੀਆ ਗਰੋ ਹੋਈ ਆ ਆਪਣੀ ਇਸ ਤੱਕ, ਤੁਸੀਂ ਉਹ ਵੇਖਿਓ ਜਰੂਰ ਜਾ ਕੇ। ਬਾਕੀ ਜਿਨ੍ਹਾਂ ਨੇ ਸਾਨੂੰ ਉਹ ਵੀਡੀਓ ਤੇ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਦਿਲੋਂ। ਸੋ ਬਣੇ ਰਹੋ ਅਗਲੇ ਵਲੌਗ ਤੱਕ, ਉਦੋਂ ਤੱਕ ਬਾਏ ਬਾਏ।